ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਸਾਡੇ ਕੋਲੇ ਬਾਪੂ ਗੁਲਾਬ ਸਿੰਘ ਜੀ ਦੇ ਡੈਡੀ, ਜੋ ਕਿ ਗੁਲਾਬ ਸਿੱਧੂ ਆਪਣੇ ਕਲਾਕਾਰ ਨੇ ਬਹੁਤ। ਬਾਈ ਤੁਹਾਨੂੰ ਸਭ ਨੂੰ ਪਤਾ ਹੈ ਫਿਲਮ 'ਚ ਬੀਜੀ ਨੇ, ਬਾਈ ਦੀ ਫਿਲਮ ਆ ਰਹੀ ਹੈ ਜੁਦਾ, ਬਹੁਤ ਸੋਹਣੀ ਫਿਲਮ ਆ। ਤੇ ਬਾਈ ਨੇ ਸਪੈਸ਼ਲ ਬਾਪੂ ਜੀ ਨੂੰ ਭੇਜਿਆ ਮਠਿਆਈ ਲੈਣ ਵਾਸਤੇ, ਕਿਉਂਕਿ ਅਕਸਰ ਅਸੀਂ ਜਾਂਦੇ ਰਹਿੰਦੇ ਹਾਂ। ਬਾਈ ਹੋਰਾਂ ਨੇ ਵੀ ਖਾਧੀ ਹੈ ਤੇ ਪਰਿਵਾਰ ਨੇ ਵੀ ਖਾਧੀ ਹੈ। ਜਿਹੜਾ ਕਿ ਆਪਣਾ ਟੇਸਟ ਪਤਾ ਹੈ ਬਾਪੂ ਜੀ ਹੋਰਾਂ ਨੂੰ ਵੀ ਪਿਓਰ ਦੁੱਧ ਤੋਂ ਮਠਿਆਈ ਬਣਦੀ ਹੈ। ਤੇ ਸਪੈਸ਼ਲ ਬਰਨਾਲੇ ਤੋਂ ਚੱਲ ਕੇ ਬਾਪੂ ਜੀ ਪਾਤੜਾਂ ਪਹੁੰਚੇ ਨੇ ਅੱਜ। ਤੇ ਬੇਬੇ ਜੀ ਨੇ ਡਿਊਟੀ ਲਾਈ, ਕਹਿੰਦੀ ਬਰਫੀ ਖਾਣੀ ਆ ਤਾਂ ਰੇਡੂ ਵਾਲੇ ਦੀ ਖਾਣੀ ਆ, ਜਾ ਲੈ ਕੇ ਆ। ਤੇ ਬਾਪੂ ਜੀ ਆਏ ਨੇ ਅੱਜ ਆਪਣੇ ਕੋਲੇ ਸਪੈਸ਼ਲ ਬਰਫੀ ਲੈਣ। ਤੇ ਬਾਈ ਸਾਡਾ ਐਨ ਆਰ ਆਈ। ਬਾਈ ਕਿਵੇਂ ਟੇਸਟ?
ਬਾਲੇ ਘੈਂਟ, ਪੂਰੀ ਸਿਰਾ ਵਾ ਮਿਲਕ ਕੇਕ ਤਾਂ ਪੂਰਾ ਸਿਰਾ ਹੀ ਹੈ।
ਹਾਂ,
ਪੂਰਾ ਐਂਡ।
ਗੁਲਾਬ ਜਾਮਣ ਵੀ ਬਹੁਤ ਵਧੀਆ ਜੀ।
ਹਾਂ, ਗੁਲਾਬ ਜਾਮੁਨ ਉਦੋਂ ਵੀ ਸਿਰਾ।
ਤੇ ਬਾਪੂ ਐਨ ਵਧੀਆ ਸਾਰਾ ਟੇਸਟ?
ਨਾਲੇ ਹੋਰ ਆ ਬਈ, ਕੱਲੇ ਘਰ ਵਾਸਤੇ ਨਹੀਂ, ਗਾਹਾਂ ਭੈਣ ਨੇ ਵੀ ਸੁਨੇਹਾ ਲਾਇਆ ਵੀ ਉੱਥੋਂ ਲੈ ਕੇ ਉਹ ਜਾ ਕੇ।
ਹਾਂ, ਅੱਛਾ ਅੱਛਾ, ਬਾਈ ਦੀ ਭੈਣ ਨੇ, ਠੀਕ ਹੈ, ਠੀਕ, ਕਿਉਂਕਿ ਆਪਾਂ ਜਾਂਦੇ ਰਹਿੰਦੇ ਹਾਂ ਨਾ ਉੱਥੇ ਫਰਵਾਹੀ, ਤੇ ਬਾਈ ਦੇ ਸਾਰੇ ਰਿਸ਼ਤੇਦਾਰੀ 'ਚ ਆਪਣੀ ਮਠਿਆਈ ਗਈ ਹੋਈ ਹੈ।
ਹੋਰ ਹਾਂ, ਤਿੰਨ ਚਾਰ ਸਾਲ ਨੂੰ ਸੁਨੇਹਾ ਆਇਆ ਕਾਫੀ। ਹਾਂ, ਹੁਣ ਚਲੋ।
ਤੇ ਬਾਈ ਬਾਪੂ ਜੀ ਸਪੈਸ਼ਲ ਭੇਜੇ ਨੇ ਵੀ ਉੱਥੋਂ ਮਠਿਆਈ ਲੈ ਕੇ ਆ। ਬਹੁਤ ਧੰਨਵਾਦ ਸਾਡੀ ਭੈਣ ਦਾ ਤੇ ਸਾਰੇ ਪਰਿਵਾਰ ਦਾ, ਜਿਹੜੇ ਕਿ ਸਾਡੇ ਤੇ ਇੰਨਾ ਵਿਸ਼ਵਾਸ ਕਰਦੇ ਨੇ। ਤੇ ਬਾਪੂ ਜੀ ਆਏ, ਬਾਪੂ ਜੀ ਦਾ ਬਹੁਤ ਧੰਨਵਾਦ। ਬਾਈ ਨੇ ਵੀ ਆਉਣਾ ਸੀ ਆਪਣੇ, ਥੋੜ੍ਹਾ ਜਿਹਾ ਫਿਲਮ 'ਚ ਬਿਜੀ ਕਾਰਨ ਤੇ ਆ ਨਹੀਂ ਸਕੇ। ਤੇ ਵੀਡੀਓ ਸ਼ੇਅਰ ਕਰਿਓ ਜਰੂਰ, ਤੇ ਜਰੂਰ ਪਾਤੜਾਂ ਸ਼ਹਿਰ ਦੇ ਵਿੱਚ ਤੁਸੀਂ ਵੀ ਜੇ ਬਰਫੀ ਲੈਣੀ ਹੈ ਪਿਓਰ ਦੁੱਧ ਦੀ ਤਾਂ ਪਾਤੜਾਂ ਸ਼ਹਿਰ ਰੇਡੂ ਡੇਅਰੀ ਸਵੀਟ ਤੇ ਪਹੁੰਚੋ, ਜਾਖਲ ਰੋਡ, ਜਰੂਰ ਆਓ ਇੱਕ ਵਾਰ ਦੀਵਾਲੀ ਤੋਂ ਪਹਿਲਾਂ ਪਹਿਲਾਂ। ਸਤਿ ਸ਼੍ਰੀ ਅਕਾਲ।